ਆਹ ਵੀਡੀਓ ਮੇਰੀ ਉਹਨਾਂ ਲੀਰਾਂ ਵਾਸਤੇ ਆ ਜਿਹੜਾ ਇੰਨਾ ਗਿਰ ਗਏ, ਇੰਨੀ ਘਟੀਆ ਸੋਚ ਵਾਲੇ ਨੇ, ਉਹ ਪੰਜਾਬ ਬਾਰੇ ਚੰਗਾ ਸੋਚ ਹੀ ਨਹੀਂ ਸਕਦੇ।
ਕਦੇ ਵੀ ਚੰਗਾ ਨਹੀਂ ਸੋਚ ਸਕਦੇ ਉਹ ਪੰਜਾਬ ਵਾਸਤੇ। ਐਡੀ ਐਡੀ ਘਟੀਆ ਸੋਚ ਯਾਰ, ਐਡੇ ਗਿਰੇ ਹੋਏ ਹੋ ਤੁਸੀਂ, ਐਡੇ ਮੈਂ ਕਹਿੰਦਾ ਵੀ ਇਹੋ ਜਿਹੇ ਬੰਦੇ ਅਸੀਂ ਜ਼ਿੰਦਗੀ ਦੇ ਵਿੱਚ ਨਹੀਂ ਦੇਖਣੇ। ਇੱਕ ਮੇਰਾ ਵੀਰ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ, ਰਾਜਵੀਰ ਜਵੰਦਾ, ਜੋ ਕਿ ਪੰਜਾਬੀ ਕਲਾਕਾਰ ਆ, ਉਹ ਸਾਰਿਆਂ ਨੂੰ ਪਤਾ ਹੈਗਾ। ਉਹ ਭਰਾਵੋ ਬੱਸ ਕਰੋ ਬਾਈ ਬਣ ਕੇ, ਐ- ਐਡੀ ਘਟੀਆ ਸੋਚ ਨਾ ਰੱਖੋ।
ਇੰਨੇ ਨਾ ਗਿਰੋ।
ਸਾਨੂੰ ਕਮੈਂਟ ਤੁਸੀਂ ਉਹਨਾਂ ਤੇ ਉਹ ਤੇ ਪੋਸਟ ਨਹੀਂ ਪਾਉਂਦੇ ਤੁਸੀਂ ਵੀਰੇ। ਪਹਿਲਾਂ ਚੈੱਕ ਕਰ ਲਈਦੀਆਂ ਹੁੰਦੀਆਂ ਬੰਦੇ ਦੀ ਆਈਡੀ ਚੈੱਕ ਕਰ ਲਓ ਵੀ ਕਿੰਨੀਆਂ ਪੋਸਟਾਂ ਸਾਡੀਆਂ, ਦਸ ਡੇਲੀ ਦੀਆਂ ਪੋਸਟਾਂ, ਦਸ ਫੋਟੋਆਂ।
I D check ਕਰ।
ਉਸ ਪਰਮਾਤਮਾ ਮੂਹਰੇ ਅੱਗੇ ਅ- ਅਰਦਾਸ ਕਰਦੇ ਹਾਂ ਅਸੀਂ ਵੀ ਉਸ ਭਰਾ ਨੂੰ ਜਲਦੀ ਤੋਂ ਜਲਦੀ ਠੀਕ ਕਰਕੇ ਉਹਦੇ ਪਰਿਵਾਰ ਦੇ ਵਿੱਚ ਪਹਿਲਾਂ ਵਾਂਗੂ ਮਤਲਬ ਤੰਦਰੁਸਤ ਭੇਜ ਦੇ। ਤੇ ਤੁਸੀਂ ਯਾਰ ਐਡੀ ਤੁਹਾਡੀ ਜਮੀਰ ਮਰ ਗਈ ਯਾਰ, ਐਡੀ ਤੁਹਾਡੀ ਜਮੀਰ ਮਰ ਗਈ।
ਗਿਰੇ ਹੋਏ ਹੋ ਗਿਰੇ।
ਮੈਂ ਕਹਿੰਦਾ ਵੀ ਅਸੀਂ ਜ਼ਿੰਦਗੀ ਧਰਤੀ ਦੀ ਕੰਡ ਤੇ ਯਾਰ ਇਹੋ ਜਿਹੇ ਇਹੋ ਜਿਹੇ ਪੰਜਾਬੀ ਨਹੀਂ ਦੇਖਣੇ ਜਿਹੜੇ ਐਡੀ ਗੰਦੀ ਸੋਚਦੇ ਹੋ ਤੁਸੀਂ, ਐਡੀ ਗੰਦੀ ਸੋਚਦੇ ਹੋ, ਜਿੱਡੀ ਕਹਦੇ ਯਾਰ ਮੈਂ ਤਾਂ ਕਮਾਲ ਮੰਨ ਗਿਆ ਵੀ ਪੰਜਾਬੀ ਇਹੋ ਜਿਹੇ ਵੀ ਹੋ ਸਕਦੇ ਆ, ਐਡੀ ਗੰਦੀ ਸੋਚ ਹੋ ਸਕਦੀ ਆ ਤੁਹਾਡੀ ਯਾਰ, ਐਡੀ ਮਾੜੀ ਸੋਚ।
ਇੱਕ ਦੂਜੇ ਦੇ ਮਗਰ ਲੱਗ ਕੇ ਮਗਰ ਲੱਗਦੇ ਹੋ ਤੁਸੀਂ ਇੱਕ ਦੂਜੇ ਦੇ।
ਉਹ ਲੀਰੋਂ ਜਮਾ ਲੀਰਾਂ ਵਾਲੀ ਗੱਲ ਕਰਤੀ ਤੁਸੀਂ ਐਤਕੀ ਯਾਰ।